ਭਾਰਤ ਤੇ ਪਾਕਿਸਤਾਨ ਦੀ ਜੰਗ ਦੇ ਵਿਚਾਲੇ ਬਹੁਤ ਕੁਝ ਦੇਖਣ ਨੂੰ ਮਿਲਿਆ। ਉੱਨੀ ਸੌ ਇਕਹੱਤਰ ਦਾ ਸਮਾਂ ਜੋ ਸੀ, ਉਹ ਹੁਣ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਪਰ ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਦੇਖਿਆ ਜਾਂਦਾ ਹੈ ਕਿ ਇੱਕ ਸ਼ਿਮਲਾ ਸਮਝੌਤਾ ਕੀਤਾ ਜਾਂਦਾ ਹੈ, ਜਿਸ ਦੀ ਹੁਣ ਉਲੰਘਣਾ ਹੁੰਦੀ ਹੋਈ ਨਜ਼ਰ ਆਉਂਦੀ ਹੈ। ਇਸ ਦੇ ਬਾਰੇ ਗੱਲ ਕਰਾਂਗੇ, ਸਾਡੇ ਨਾਲ ਸਾਡੇ ਸਹਿਯੋਗੀ ਕੁਲਵੰਤ ਸੰਦੋੜ ਵੀ ਮੌਜੂਦ ਨੇ। ਸਰ, ਕੀ ਕਹਿਣਾ ਤੁਹਾਡਾ? ਇੱਕ ਸ਼ਿਮਲਾ ਸਮਝੌਤਾ ਤੇ ਉਸ ਦੀ ਉਲੰਘਣਾ ਇਸ ਵੇਲੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਆਖਰ ਕੀ ਹੈ?
ਦੇਖੋ, ਮੈਂ ਪਹਿਲਾਂ ਮੈਂ ਛੋਟਾ ਜਿਹਾ ਇੱਕ ਦੱਸ ਦਵਾਂ ਸ਼ਿਮਲਾ ਸਮਝੌਤਾ ਹੈ ਕੀ ਹੈ। ਸ਼ਿਮਲਾ ਸਮਝੌਤੇ ਦੇ ਵਿੱਚ ਕੀ ਸੀ? ਉਸ ਸਮੇਂ ਅਲੀ ਭੁੱਟੋ ਸਾਹਿਬ ਪੀਐਮ ਸੀਗੇ ਪਾਕਿਸਤਾਨ ਦੇ ਤੇ ਆਪਣੇ ਪੀਐਮ ਸੀ ਇੰਦਰਾ ਗਾਂਧੀ ਜੀ। ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਦੋ ਜੁਲਾਈ ਉੱਨੀ ਸੌ ਬਹੱਤਰ ਨੂੰ ਸਮਝੌਤਾ ਹੋਇਆ ਸੀਗਾ ਤੇ ਇਸ ਸਮਝੌਤੇ ਦੀਆਂ ਕਈ ਸ਼ਰਤਾਂ ਸੀਗੀਆਂ। ਇਹ ਸ਼ਰਤਾਂ ਇਹ ਸੀਗੀਆਂ ਕਿ ਪਹਿਲੀ ਗੱਲ ਤਾਂ ਸੀਜ਼ ਫਾਇਰ ਰਹੂਗਾ, ਫਾਇਰਿੰਗ ਨਹੀਂ ਹੋਊਗੀ ਦੋਨਾਂ ਪਾਸਿਓਂ, ਚਾਹੇ ਪਾਕਿਸਤਾਨ ਵਾਲਾ ਪੱਖ ਆ ਚਾਹੇ ਭਾਰਤ ਵਾਲਾ ਪੱਖ ਆ। ਦੂਸਰਾ, ਇਹ ਤੇਰਾਂ ਹਜ਼ਾਰ ਕਿਲੋਮੀਟਰ ਦੀ ਇੱਕ ਜਿਹੜੀ ਸਰਹੱਦ ਮਿੱਥੀ ਗਈ ਸੀ ਵੀ ਇਸ ਦੇ ਉੱਤੇ ਇਹ ਚੀਜ਼ ਨਹੀਂ ਹੋਊਗੀ, ਵੀ ਫਾਇਰਿੰਗ ਨਹੀਂ ਹੋਊਗੀ। ਔਰ ਤੀਸਰਾ ਫੈਸਲਾ ਇਹ ਸੀਗਾ ਕਿ ਕੋਈ ਤੀਜਾ ਦੇਸ਼ ਆ ਕੇ ਇਨਵੋਲਵਮੈਂਟ ਨਹੀਂ ਕਰੂਗਾ, ਚਾਹੇ ਉਹ ਚਾਈਨਾ, ਅਮਰੀਕਾ, ਕੋਈ ਵੀ ਆਂਢੀ ਗੁਆਂਢੀ ਦੇਸ਼ ਆ। ਉਸ ਸਮੇਂ ਜਿਹੜਾ ਬੰਗਲਾਦੇਸ਼ ਬਣਿਆ ਸੀ, ਬੰਗਲਾਦੇਸ਼ ਜਿਹੜਾ ਸੀਗਾ ਉਸ ਸਮੇਂ ਕਹਿ ਲਈਏ ਕਿ ਇੱਕ ਵੱਖਰਾ ਰਾਸ਼ਟਰ ਬਣ ਕੇ ਉੱਭਰਿਆ ਸੀਗਾ। ਤੇ ਉਦੋਂ ਇਹ ਹੁਣ ਜਿਹੜਾ ਸ਼ਿਮਲਾ ਸਮਝੌਤਾ, ਇੰਦਰਾ ਗਾਂਧੀ ਦਾ ਜ਼ਿਕਰ ਕਿਉਂ ਆ ਰਿਹਾ? ਕਿਉਂਕਿ ਸੋਸ਼ਲ ਮੀਡੀਆ ਤੇ ਇਹ ਚੀਜ਼ ਬੜੀ ਟ੍ਰੈਂਡ ਹੋ ਰਹੀ ਆ ਕਿ ਉਸ ਸਮੇਂ ਵੀ ਅਮਰੀਕਾ ਨੇ ਕਿਹਾ ਸੀਗਾ ਇਹਨੂੰ, ਇੰਡੀਆ ਨੂੰ, ਖਾਸ ਕਰਕੇ ਇੰਦਰਾ ਗਾਂਧੀ ਜੀ ਨੂੰ, ਵੀ ਤੁਸੀਂ ਵਾਰ ਰੋਕ ਦਵੋ ਤਾਂ ਜੋ ਜਿਹੜੇ ਲੋਕ ਨੇ ਉਹ ਸ਼ਾਂਤ ਹੋ ਜਾਣਗੇ। ਪਰ ਉਸ ਸਮੇਂ ਇਹਨਾਂ ਨੇ ਕਹਿਤਾ ਸੀਗਾ ਕਿ ਵੀ ਨਹੀਂ, ਅਸੀਂ ਜੋ ਸਾਡੇ ਉੱਤੇ ਹਮਲਾ ਕੀਤਾ ਗਿਆ ਉਸ ਦਾ ਮੁੜ ਮੂੰਹ ਤੋੜ ਜਵਾਬ ਦੇਵਾਂਗੇ। ਔਰ ਉਸ ਸਮੇਂ ਪਾਕਿਸਤਾਨ ਦੇ ਦੋ ਟੁਕੜੇ ਕਰ ਦਿੱਤੇ ਗਏ ਸੀਗੇ, ਇੱਕ ਬੰਗਲਾਦੇਸ਼ ਬਣ ਗਿਆ ਸੀ, ਇੱਕ ਸਾਊਥ ਪਾਕਿਸਤਾਨ, ਇੱਕ ਨਾਰਥ ਪਾਕਿਸਤਾਨ, ਦੋ ਪਾਕਿਸਤਾਨ ਬਣੇ ਸੀਗੇ। ਉਦੋਂ ਬੰਗਲਾਦੇਸ਼ ਹੋਂਦ ਦੇ ਵਿੱਚ ਆਇਆ ਸੀ। ਤੇ ਨਾਲ ਜਿਹੜਾ ਸ਼ਿਮਲਾ ਸਮਝੌਤਾ ਸੀਗਾ, ਇਹਦੇ ਵਿੱਚ ਇਹ ਵੀ ਸੀਗਾ ਕਿ ਵਪਾਰਕ ਸੰਬੰਧ ਨੇ ਉਹ ਵਧਾਏ ਜਾਣ, ਆਵਾਜਾਈ ਦੇ ਸਾਧਨ ਨੇ ਉਹ ਵਧਾਏ ਜਾਣ। ਉਦੋਂ ਚਲੋ ਕਰਤਾਰ ਸਾਹਿਬ ਕੋਰੀਡੋਰ ਦੀ ਗੱਲ ਤਾਂ ਬਾਅਦ ਦੇ ਵਿੱਚ ਆਈ ਹੈਗੀ, ਜਦੋਂ ਨਵਜੋਤ ਸਿੰਘ ਸਿੱਧੂ ਇਨਵੋਲਵ ਹੁੰਦੇ ਨੇ, ਇਮਰਾਨ ਖਾਨ ਇਨਵੋਲਵ ਹੁੰਦੇ ਨੇ, ਉਦੋਂ ਇਹ ਚੀਜ਼ਾਂ ਸਾਹਮਣੇ ਆਈਆਂ ਸੀ। ਪਰ ਜਿਹੜਾ ਸ਼ਿਮਲਾ ਸਮਝੌਤਾ ਸੀਗਾ, ਉਹਦੇ ਵਿੱਚ ਕਈ ਸ਼ਰਤਾਂ ਸੀਗੀਆਂ ਕਿ ਸੀਜ਼ ਫਾਇਰ ਰਹੂਗਾ ਪਹਿਲੀ ਗੱਲ, ਕਿਸੇ ਵੱਲੋਂ ਹਮਲਾ ਨਹੀਂ ਕੀਤਾ ਜਾਊ, ਤੀਸਰਾ ਦੇਸ਼ ਇਨਵੋਲਵ ਨਹੀਂ ਹੋਊ। ਔਰ ਜਿਹੜੀ ਸੀਜ਼ ਫਾਇਰ ਦੀ ਹੁਣ ਤੁਸੀਂ ਜਿਹੜਾ ਤੁਹਾਡਾ ਸਵਾਲ ਆ ਵੀ ਇਹਦੀ ਉਲੰਘਣਾ ਕੀਤੀ ਗਈ ਹੈ, ਇਹ ਸਿੱਧੇ ਤੌਰ ਤੇ ਸ਼ਿਮਲਾ ਸਮਝੌਤੇ ਦੀ ਉਲੰਘਣਾ ਗਈ, ਕਿਉਂਕਿ ਚਲੋ ਜੇ ਤੀਸਰਾ ਮੁਲਕ ਅਮਰੀਕਾ ਸ਼ਾਮਲ ਹੋ ਗਿਆ ਸੀ, ਉਹਨਾਂ ਨੇ ਟਵੀਟ ਕਰ ਦਿੱਤਾ ਸੀ, ਇੱਕ ਬਹੁਤ ਵੱਡੀ ਸ਼ਕਤੀ ਆ ਅਮਰੀਕਾ।
ਬਿਲਕੁਲ।
ਔਰ ਡੋਨਲਡ ਟਰੰਪ ਦਾ ਆਪਦੀ ਇੱਕ ਛਵੀ ਬਹੁਤ ਤਕੜੀ ਛਵੀ ਆ ਉਹਨਾਂ ਦੀ ਕਿ ਉਹਨਾਂ ਦੇ ਦੁਆਰਾ ਕੋਈ ਇੱਕ ਛੋਟਾ ਜਿਹਾ ਵਰਡ ਵੀ ਬੋਲ ਦਿੱਤਾ ਜਾਵੇ ਤਾਂ ਉਹ ਬੜਾ ਮਾਇਨੇ ਰਖਾਉਂਦਾ ਗਾ।
ਤਾਂ ਉਹਨਾਂ ਨੇ ਟਵੀਟ ਕੀਤਾ ਕਿ ਮੈਂ ਦੋਨਾਂ ਨੂੰ ਕੰਗ੍ਰੈਚੁਲੇਟ ਕਰਦਾਂਗਾ, ਕਿ ਦੋਨਾਂ ਨੂੰ ਵਧਾਈ ਦਿੰਦਾ ਗਾ ਕਿ ਤੁਸੀਂ ਦੋਨਾਂ ਦੇਸ਼ਾਂ ਨੇ ਮੇਰੀ ਗੱਲ ਸੁਣੀ, ਅਸੀਂ ਇੱਕ ਮੀਡੀਓਕਰ ਦਾ ਕੰਮ ਕੀਤਾ ਤਾਂ ਕਿ ਦੋਨਾਂ ਦੇਸ਼ਾਂ ਦੀ ਜਿਹੜੀ ਆਮ ਆਵਾਮ ਆ ਉਹਨੂੰ ਕੋਈ ਨਾ ਝੱਲਣਾ ਪਵੇ, ਜੰਗ ਦਾ ਅਸਾਰ ਨਾ ਬਣਨ। ਤਾਂ ਉਸ ਤੋਂ ਬਾਅਦ ਜਦੋਂ ਇਹ ਸ਼ਨੀਵਾਰ ਨੂੰ ਫੈਸਲਾ ਆ ਜਾਂਦਾ, ਤਕਰੀਬਨ ਪੰਜ ਕੁ ਵਜੇ ਦੇ ਆਸ-ਪਾਸ ਇਹ ਟਵੀਟ ਆਉਂਦਾ, ਤਾਂ ਸ਼ਾਮ ਨੂੰ ਸੱਤ ਅੱਠ ਸੱਤ ਸਾਢੇ ਸੱਤ ਅੱਠ ਵਜੇ ਦੇ ਆਸ-ਪਾਸ ਫਿਰ ਉਲੰਘਣਾ ਹੁੰਦੀ ਹੈ, ਫਾਇਰਿੰਗ ਹੁੰਦੀ ਹੈ, ਪਾਕਿਸਤਾਨ ਵੱਲੋਂ ਕੀਤੀ ਜਾਂਦੀ ਆ, ਪਰ ਜਵਾਬੀ ਕਾਰਵਾਈ ਨਹੀਂ ਕੀਤੀ ਜਾਂਦੀ।
ਹੂੰ ਜੀ ਬਿਲਕੁਲ। ਹੂੰ ਹੂੰ
ਜਵਾਬੀ ਕਾਰਵਾਈ ਨਾ ਕਰਨ ਦਾ ਮਕਸਦ ਇਹੀ ਸੀ ਕਿ ਜਦੋਂ ਸਮਝੌਤਾ ਹੋ ਗਿਆ, ਸਭ ਕੁਝ ਰੈਡੀ ਹੋ ਗਿਆ, ਖੈਰ ਅੱਜ ਉਸ 'ਤੇ ਸਾਈਨ ਹੋਣੇ ਆਗੇ ਸਮਝੌਤੇ ਦੇ ਉੱਤੇ, ਚਲੋ ਇੱਕ ਰਫਲੀ ਤੌਰ 'ਤੇ ਸਮਝੌਤਾ ਹੋ ਗਿਆ ਸੀਗਾ, ਤਾਂ ਉਹਦੀ ਜਿਹੜੀ ਉਲੰਘਣਾ ਹੋਈ ਉਹ ਸ਼ਿਮਲਾ ਸਮਝੌਤੇ ਦੀ ਉਲੰਘਣਾ ਹੋਈ, ਪਹਿਲੀ ਗੱਲ ਇਹ।
ਹੂੰ ਹੂੰ
ਦੂਸਰੀ ਗੱਲ ਇਹ ਕਿ ਜਦੋਂ ਭਾਰਤ ਸੰਤਾਪ ਹੋ ਗਿਆ, ਭਾਰਤ ਨੇ ਭਾਰਤ ਦੇ ਜਿਹੜੇ ਨਿਰਦੋਸ਼ੇ ਬੇਕਸੂਰ ਲੋਕ ਮਾਰੇ ਗਏ, ਜਿਹਨਾਂ ਦਾ ਕੋਈ ਦੋਸ਼ ਵੀ ਨਹੀਂ ਸੀਗਾ, ਉਹ ਬੇਕਸੂਰ ਮਾਰੇ ਗਏ, ਤਾਂ ਪੀੜਤ ਪਹਿਲਾਂ ਭਾਰਤ ਸੀ, ਪਹਿਲਾਂ ਭਾਰਤ ਪੀੜਤ ਹੋਇਆ।
ਹੂੰ ਹੂੰ ਬਿਲਕੁਲ।
ਉਸ ਤੋਂ ਬਾਅਦ ਜਿਹੜਾ ਕਸ਼ਮੀਰ ਪਾਕਿਸਤਾਨ ਦੀ ਹੱਦ 'ਚ ਆਉਂਦਾ, ਉੱਥੇ ਆਤੰਕਵਾਦੀਆਂ ਦੇ ਕੁਛ ਟਿਕਾਣੇ ਸੀ, ਨੌ ਟਿਕਾਣੇ ਫੌਜ ਦੇ ਵੱਲੋਂ ਅਫੀਸ਼ੀਅਲੀ ਦੱਸੇ ਗਏ।
ਹੂੰ ਹੂੰ
ਉਹ ਅਫੀਸ਼ੀਅਲ ਡਾਟੇ ਦੇ ਵਿੱਚ ਨੌ ਟਿਕਾਣਿਆਂ ਉੱਤੇ ਉਹਨਾਂ ਨੇ ਕਿਹਾ ਸੀ ਹਮਲਾ ਕੀਤਾ।
ਬਿਲਕੁਲ।
ਤਾਂ ਉਸ ਤੋਂ ਬਾਅਦ ਜਵਾਬੀ ਕਾਰਵਾਈ ਕਰਦੇ ਹੋਏ ਪਾਕਿਸਤਾਨ ਨੇ ਪੰਜਾਬ ਦੇ ਵਿੱਚ ਕਹਿ ਲਈਏ ਜਾਂ ਇੱਕ ਮਿਜ਼ਾਈਲ ਦਿੱਲੀ ਵੱਲ ਭੇਜੀ ਜੋ ਹਰਿਆਣੇ 'ਚ ਢੇਰ ਕਰ ਦਿੱਤੀ ਗਈ। ਤਾਂ ਉਹਨਾਂ ਨੇ ਕਿਹਾ ਕਿ ਭਾਰਤ ਦਾ ਬਿਆਨ ਆਇਆ ਕਿ ਅਸੀਂ ਆਤੰਕੀਆਂ ਨੂੰ ਨਿਸ਼ਾਨਾ ਬਣਾਇਆ, ਨਾ ਕਿ ਪਾਕਿਸਤਾਨ ਦੀ ਆਵਾਮ ਨੂੰ, ਨਾ ਕਿ ਕਿਸੇ ਪਾਕਿਸਤਾਨ ਦੇ ਕਿਸੇ ਲੀਡਰ ਨੂੰ, ਤੁਸੀਂ ਸਾਡੀ ਆਮ ਜਨਤਾ ਨੂੰ ਪਰੇਸ਼ਾਨ ਕਰ ਰਹੇ ਹੋ।
ਹੂੰ ਹੂੰ
ਤਾਂ ਹੁਣ ਅੱਜ ਸਵੇਰ ਦੀ ਇੱਕ ਟ੍ਰੈਂਡਿੰਗ ਨਿਊਜ਼ ਚੱਲ ਰਹੀ ਹੈ ਕਿ ਨਰਿੰਦਰ ਮੋਦੀ ਸਾਹਿਬ ਨੇ ਕਹਿ ਦਿੱਤਾ ਕਿ ਜੇਕਰ ਉੱਧਰੋਂ ਗੋਲੀ ਚੱਲਦੀ ਹੈ ਤਾਂ ਉਹਦਾ ਜਵਾਬ ਗੋਲੇ ਨਾਲ ਜਾਏਗਾ।
ਹੂੰ ਹੂੰ ਬਿਲਕੁਲ।
ਸੈਨਾ ਨੂੰ ਸਿੱਧੇ ਆਦੇਸ਼ ਨੇ, ਜੇਕਰ ਤੁਹਾਡੇ ਉੱਤੇ ਕੋਈ ਕਾਰਵਾਈ ਹੁੰਦੀ ਹੈ ਤਾਂ ਤੁਹਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ, ਬੇਖੌਫ ਹੋ ਕੇ ਕਾਰਵਾਈ ਕਰੋ, ਚਾਹੇ ਉਹ ਏਅਰ ਸਟ੍ਰਾਈਕ ਹੁੰਦੀ ਹੈ, ਚਾਹੇ ਉਹ ਜ਼ਮੀਨੀ ਹੁੰਦੀ ਹੈ, ਚਾਹੇ ਉਹ ਪਾਣੀ ਰਾਹੀਂ ਹੁੰਦੀ ਹੈ, ਜਿੱਧਰ ਵੀ ਆਉਂਦੇ ਨੇ ਉੱਧਰ ਦੀ ਉਹਨਾਂ ਨੂੰ ਰੋਕ ਲਵੋ।
ਹੂੰ
ਤਾਂ ਹੁਣ ਪ੍ਰਧਾਨ ਮੰਤਰੀ ਸਾਹਿਬ ਦਾ ਸਿੱਧਾ ਬਿਆਨ ਆ ਕਿ ਜੇ ਹੁਣ ਸੀਜ਼ ਫਾਇਰ ਦੀ ਉਲੰਘਣਾ ਹੋਈ ਤਾਂ ਜੰਗ ਹੋਏਗੀ, ਤਾਂ ਜੰਗ ਹੋਣ ਨੂੰ ਕੋਈ ਨਹੀਂ ਰੋਕ ਸਕਦਾ।
ਜੰਗ ਹੋਈ, ਬਿਲਕੁਲ।
ਤਾਂ ਇਹ ਗੱਲ ਜਿਹੜੀ ਹੁਣ ਅੱਜ ਦਾ ਐਗਰੀਮੈਂਟ ਹੋਣਾ ਗਾ ਜਾਂ ਅੱਜ ਦੀ ਸਮਝੌਤਾ, ਇਹ ਤੇ ਦੋ ਜਾਂ ਤਿੰਨ ਦੇਸ਼ ਜਿਹੜੇ ਵੀ ਉੱਥੇ ਬੈਠਣਗੇ, ਹਾਲਾਂਕਿ ਡੋਨਲਡ ਟਰੰਪ ਤਾਂ ਖਾਸ ਕਰਕੇ ਨਹੀਂ ਪਹੁੰਚਣਗੇ, ਉਹਨਾਂ ਦੇ ਜਿਹੜੇ ਦੂਤ ਨੇ ਜਾਂ ਕਹਿ ਲਈਏ ਉਹਨਾਂ ਦੇ ਸਲਾਹਕਾਰ ਜਾਂ ਉਹਨਾਂ ਦੇ ਮੂਹਰਲੇ ਜਿਹੜੇ ਵਿਅਕਤੀ ਨੇ ਉਹ ਆਉਣਗੇ, ਤਾਂ ਉਹ ਆ ਕੇ ਜਿਹੜਾ ਇਸ ਸਮਝੌਤੇ ਉੱਤੇ ਸਾਈਨ ਕਰਵਾਉਣਗੇ।
ਹੂੰ ਹੂੰ
ਤਾਂ ਉਸ ਤੋਂ ਬਾਅਦ ਦੇਖਣਾ ਹੋਏਗਾ ਕਿ ਪਾਕਿਸਤਾਨ ਦਾ ਕੀ ਸਟੈਪ ਰਹਿੰਦਾ ਤੇ ਇੰਡੀਆ ਦਾ ਕੀ ਸਟੈਪ ਰਹਿੰਦਾ, ਇਹ ਦੇਖਣ ਦਾ ਵਿਸ਼ਾ ਹੋਏਗਾ।
ਇਹ ਇਸ ਜੰਗ ਦੇ ਵਿੱਚ ਤਾਂ ਪੂਰੇ ਭਾਰਤ ਨੇ ਭੋਗਿਆ, ਪਰ ਸਭ ਤੋਂ ਜ਼ਿਆਦਾ ਪੰਜਾਬ ਦੀ ਹਾਲਤ ਵਿਗੜੀ।
ਹੂੰ ਜੀ
ਪੰਜਾਬ ਦੇ ਸਰਹੱਦੀ ਇਲਾਕੇ ਨੇ ਉਹ ਖਾਲੀ ਕਰਵਾ ਦਿੱਤੇ ਗਏ, ਲੋਕ ਪਲਾਇਨ ਕਰ ਗਏ।
ਜੀ ਹੂੰ
ਹਾਲਾਂਕਿ ਜੰਗ ਰੁਕ ਗਈ, ਲੋਕ ਆ ਵੀ ਰਹੇ ਨੇ, ਪਰ ਇੱਕ ਡਰ ਖੌਫ ਲੈ ਕੇ ਮਨ ਚ ਆ ਰਹੇ ਨੇ।
ਹੂੰ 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 ਦੇਖੋ ਮੈਮ, ਬੜਾ ਵਧੀਆ ਸਵਾਲ ਆ ਤੁਹਾਡਾ। ਇੱਕ ਸੰਤਾਪ ਹੀ ਹੈ ਕਿ ਦੇਖੋ ਜਿਸ ਤਰ੍ਹਾਂ ਕਹਿ ਲਈਏ ਕਿ ਫਿਰੋਜ਼ਪੁਰ ਦੇ ਇਲਾਕੇ ਨੇ, ਖਾਸ ਕਰਕੇ ਫਿਰੋਜ਼ਪੁਰ ਵਾਲਾ ਇਲਾਕਾ ਜਿਹੜਾ ਉਹ ਨਾਲ ਲੱਗਦਾ ਪ- ਪਾਕਿਸਤਾਨ ਦੇ, ਉੱਥੋਂ ਲੋਕ ਪਲਾਇਨ ਕਰਨੇ ਸ਼ੁਰੂ ਹੋ ਗਏ ਸੀ।
ਹੂੰ ਹੂੰ
ਪਲਾਇਨ ਜਦੋਂ ਕੀਤਾ ਲੋਕਾਂ ਨੇ ਉੱਥੋਂ ਆਪਦਾ ਜਿਹੜਾ ਮਾਲ ਡੰਗਰ ਜਿਹੜਾ ਬ- ਜੋ ਵੀ ਇਹਨਾਂ ਦਾ ਸੀਗਾ ਸਾਰਾ ਸਮਾਨ ਚੱਕ ਕੇ ਘਰ ਦੇ ਘਰ ਖਾਲੀ ਕਰਕੇ ਲੈ ਗਏ, ਬੱਚਿਆਂ ਨੂੰ ਨਾਲ ਲੈ ਗਏ।
ਜੀ।
ਕਿਉਂ? ਕਿਉਂਕਿ ਉਹਨੂੰ ਪਤਾ ਸੀ ਵੀ ਜਿਹੜੀ ਹਮਲਾ ਹਵਾ ਰਾਹੀਂ ਹੋ ਸਕਦਾ ਜਾਂ ਕਿਸੇ ਰਾਹੀਂ ਵੀ ਹਮਲਾ ਹੋ ਸਕਦਾ, ਤਾਂ ਜੋ ਉਹਨਾਂ ਨੇ ਆਪਦੀ ਸੁਰੱਖਿਆ ਨੂੰ ਯਕੀਨੀ ਬਣਾਇਆ।
ਹੂੰ ਹੂੰ
ਪਰ ਹੁਣ ਜਿਵੇਂ ਸਾਡੇ ਰਿਪੋਰਟਰਸ ਉੱਥੇ ਪਹੁੰਚੇ, ਉਹ ਰਿਪੋਰਟਰਸ ਨੇ ਜਿਹੜੇ ਉਹ ਵਾਪਸ ਆ ਰਹੇ ਨੇ ਲੋਕ, ਉਹਨਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਲੋਕਾਂ ਨੇ ਕਿਹਾ ਕਿ ਅਸੀਂ ਵਾਪਸ ਆ ਤਾਂ ਰਹੇ ਹਾਂ, ਪਰ ਇੱਕ ਮਨ 'ਚ ਡਰ ਰੱਖ ਕੇ ਆ ਰਹੇ ਹਾਂ।
ਹੂੰ ਬਿਲਕੁਲ।
ਕਿਉਂਕਿ ਕਿਉਂਕਿ ਸਾਨੂੰ ਪਾਕਿਸਤਾਨ ਦੀ ਜਿਹੜੀਆਂ ਸਾਜ਼ਿਸ਼ਾਂ ਨੇ ਉਹਦਾ ਪਤਾ ਹੈਗਾ।
ਹੂੰ
ਕਿਉਂਕਿ ਅੱਜ ਇੱਕ ਪਾਕਿਸਤਾਨ ਦੇ ਮੇਜਰ ਜਨਰਲ ਜਿਹੜੇ ਆਰਮੀ ਦੇ ਨੇ, ਉਹਨਾਂ ਨੇ ਇਹ ਜ਼ਿੰਮੇਵਾਰੀ ਲਈ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਜਿਹੜਾ ਪਹਿਲਾਂ ਪੁਲਵਾਮਾ ਅਟੈਕ ਹੋਇਆ ਸੀ ਉਹ ਇੱਕ ਸਾਡੀ ਸ਼ਕਤੀ ਪ੍ਰਦਰਸ਼ਨ ਸੀਗਾ ਸਾਡਾ, ਜਦੋਂ ਇਕਤਾਲੀ ਜਵਾਨ ਆਪਣੇ ਸ਼ਹੀਦ ਹੋਏ ਸੀ।
ਹੂੰ ਹੂੰ ਹਾਂ। ਹੂੰ
ਤਾਂ ਇਸ ਤਰ੍ਹਾਂ ਦੇ ਬਿਆਨ ਜਦੋਂ ਆ ਜਾਂਦੇ ਨੇ ਤਾਂ ਫਿਰ ਪਹਿਲਾਂ ਤਾਂ ਪਾਕਿਸਤਾਨ ਮੰਨਣ ਨੂੰ ਤਿਆਰ ਨਹੀਂ ਸੀ ਵੀ ਅਸੀਂ ਇਹਦੇ ਵਿੱਚ ਇਨਵੋਲਵਮੈਂਟ ਸਾਡੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਜਦੋਂ ਇਹ ਇਨਵੋਲਵਮੈਂਟ ਆਪਦੀ ਸ਼ਾਮਲ ਕਰ ਲੈਂਦੇ ਨੇ ਤਾਂ ਇਹਦਾ ਮਕਸਦ ਸਿੱਧਾ ਇਹੀ ਹੋ ਜਾਂਦਾ ਕਿ ਆਤੰਕੀਆਂ ਨਾਲ ਸਿੱਧੇ ਸੰਬੰਧ ਨੇ, ਆਤੰਕੀਆਂ ਨੂੰ ਸ਼ਰਨ ਦੇ ਰਹੇ ਨੇ।
ਹੂੰ ਬਿਲਕੁਲ।
ਬਹੁਤ ਸਾਰੇ ਆਤੰਕੀ ਨੇ ਜਿਹੜੇ ਉਹ ਖੁੱਲ੍ਹੇਆਮ ਪਾਕਿਸਤਾਨ ਦੇ ਵਿੱਚ, ਪਾਕਿਸਤਾਨ ਦੇ ਸ਼ਹਿਰਾਂ ਦੇ ਵਿੱਚ ਖੁੱਲ੍ਹੇਆਮ ਜਨਤਾ ਦੇ ਵਿੱਚ ਖੜ੍ਹੇ ਹੋ ਕੇ ਭਾਸ਼ਣ ਦੇ ਰਹੇ ਨੇ, ਜਿਹੜੇ ਅਮਰੀਕਾ ਵੱਲੋਂ ਵਾਂਟਡ ਨੇ, ਇੰਡੀਆ ਵੱਲੋਂ ਵਾਂਟਡ ਨੇ ਜਾਂ ਹੋਰ ਦੇਸ਼ਾਂ ਵੱਲੋਂ ਵਾਂਟਡ ਨੇ।
ਹੂੰ ਹੂੰ
ਉਹ ਆਮ ਖੁੱਲ੍ਹੇ ਤੌਰ 'ਤੇ ਆਪਦੀ ਬਿਆਨਬਾਜ਼ੀ ਕਰਦੇ ਨੇ, ਮਜਮੇ ਲਾਉਂਦੇ ਨੇ, ਮਹਿਫਲਾਂ ਕਹਿ ਲਈਏ ਜਿਵੇਂ ਕਿ ਸੰਬੋਧਨ ਕਰਦੇ ਨੇ, ਵੱਡੀ ਵੱਡੀ ਰੈਲੀਆਂ ਨੂੰ ਸੰਬੋਧਨ ਕਰਦੇ ਨੇ।
ਹੂੰ ਹੂੰ ਹੂੰ
ਤਾਂ ਇੱਥੇ ਪਾਕਿਸਤਾਨ ਉਹਨਾਂ ਨੂੰ ਨਹੀਂ ਰੋਕਦਾ, ਗ੍ਰਿਫਤਾਰ ਨਹੀਂ ਕਰਦਾ ਜਾਂ ਕਹਿ ਦਿੰਦਾ ਕਿ ਦੇਸ਼ ਛੱਡ ਦਿਓ।
ਹੂੰ ਹੂੰ
ਤਾਂ ਇਸ ਤਰ੍ਹਾਂ ਚੀਜ਼ਾਂ ਜਦੋਂ ਪਾਕਿਸਤਾਨ ਨਹੀਂ ਕਰਦਾ ਤਾਂ ਪਾਕਿਸਤਾਨ ਦੇ ਵਿੱਚ ਸਿੱਧੀ ਸਿੱਧੇ ਤੌਰ 'ਤੇ ਇਸ ਤਰ੍ਹਾਂ ਦੀ ਇਨਵੋਲਵਮੈਂਟ ਹੋ ਜਾਂਦੀ ਆ। ਹੁਣ ਆਪਣੇ ਇੱਕ ਪੰਜਾਬ ਦੇ ਵਿਅਕਤੀ ਆ, ਚਲੋ ਉਹ ਬਾਹਰ ਬੈਠਾ, ਉਹ ਸੈਪਰੇਟ ਦੇਸ਼ ਦੀ ਮੰਗ ਕਰਦਾ, ਉਹ ਮ ਕੇ ਕਹਿ ਰਿਹਾ ਕਿ ਮੈਂ ਇਹ ਚੀਜ਼ ਚਲਾਊਂਗਾ, ਮੈਂ ਪਾਕਿਸਤਾਨ ਦੇ ਨਾਲ ਆ।
ਹੂੰ
ਇੰਡੀਆ ਨੇ ਉਸ ਬੰਦੇ ਨੂੰ ਦੇਸ਼ ਦੇ ਵਿੱਚੋਂ ਵਾਂਟਡ ਕੀਤਾ ਹੋਇਆ ਔਰ ਦੇਸ਼ ਦੇ ਵਿੱਚ ਉਹਦੀ ਜਿਹੜੀ ਐਂਟਰੀ ਆ ਉਹ ਬੈਨ ਆ ਗਈ।
ਹੂੰ ਹੂੰ
ਤਾਂ ਇੱਥੇ ਇਹ ਦੇਖੋ ਨਿਧੀ ਮੈਮ ਸਪਸ਼ਟ ਹੁੰਦਾ ਕਿ ਜਿਹੜੇ ਆਤੰਕੀ ਨੇ, ਚਾਹੇ ਉਹ ਭਾਰਤ ਦੇ ਵਿੱਚ ਨੇ ਚਾਹੇ ਉਹ ਪਾਕਿਸਤਾਨ ਦੇ ਵਿੱਚ ਨੇ, ਪਾਕਿਸਤਾਨ ਵਾਲਿਆਂ ਦਾ ਆਤੰਕੀਆਂ ਦਾ ਪਾਕਿਸਤਾਨ ਸਾਥ ਦੇ ਰਿਹਾ, ਪਰ ਜਿਹੜੇ ਭਾਰਤ ਦੇ ਵਿੱਚ ਇਹੋ ਜਿਹੇ ਕੋਈ ਜਿਹੜੇ ਵੱਖਰੇ ਮੁਲਕ ਦੀ ਮੰਗ ਕਰਦੇ ਨੇ ਉਹਨਾਂ ਦੀ ਨਾਲ ਭਾਰਤ ਖੜ੍ਹਾ ਨਹੀਂ ਹੋ ਰਿਹਾ।
ਹੂੰ ਹੂੰ
ਭਾਰਤ ਉਹਨਾਂ ਨੂੰ ਆਤੰਕਵਾਦ ਕਹਿ ਕਹਿ ਕੇ ਸੰਬੋਧਨ ਕਰਦਾ ਅਤੇ ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜਾ ਬੈਨ ਲਗਾਇਆ ਜਾਂਦਾ।
ਹੂੰ
ਉਹਨਾਂ ਉਹਨਾਂ ਵੱਲੋਂ ਅਕਸਰ ਕੋਝੀਆਂ ਸਾਜ਼ਿਸ਼ਾਂ ਵੀ ਕੀਤੀਆਂ ਜਾਂਦੀਆਂ ਨੇ। ਜਿਸ ਤਰ੍ਹਾਂ ਪਹਿਲਾਂ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀ ਆ ਉਹਨੂੰ ਖੰਡਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਤੋੜਿਆ ਗਿਆ।
ਹੂੰ
ਕਾਫੀ ਤਰ੍ਹਾਂ ਦੇ ਇਸ ਤਰ੍ਹਾਂ ਦੇ ਸਵਾਲ ਸਾਹਮਣੇ ਆਏ। ਪਰ ਜਿਹੜਾ ਤੁਹਾਡਾ ਸਵਾਲ ਹੈਗਾ ਗਾ ਕਿ ਲੋਕ ਜਿਹੜੇ ਸਰਹੱਦੀ ਇਲਾਕਿਆਂ ਦੇ ਨੇ ਉਹਨਾਂ ਦੇ ਵਿੱਚ ਇਹ ਜ਼ਰੂਰ ਕਹਿ ਕੇ ਡਰ ਹੈ ਕਿ ਹਮਲਾ ਹੋ ਸਕਦਾ, ਕਿਉਂਕਿ ਪਾਕਿਸਤਾਨ ਚਾਹੇ ਜਿੰਨੇ ਮਰਜ਼ੀ ਤੁਸੀਂ ਸਮਝੌਤੇ ਕਰਾ ਲਓ, ਜਿੰਨੇ ਮਰਜ਼ੀ ਤੁਹਾਨੂੰ ਸਾਈਨ ਕਰਵਾ ਲਓ, ਪਰ ਉਹ ਕਿਤੇ ਨਾ ਕਿਤੇ ਜਦੋਂ ਪੰਜ ਭਾਰਤ ਦੀ ਆਰਮੀ ਜਿਹੜੀ ਸ਼ਾਂਤ ਹੋ ਕੇ ਬਹਿੰਦੀ ਆ ਉਹ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰਦਾ।
ਹੂੰ ਬਿਲਕੁਲ।
ਜਿਹੜਾ ਕਸ਼ਮੀਰ ਵਾਲਾ ਪਾਸਾ ਹੈਗਾ ਖਾਸ ਕਰਕੇ ਉੱਧਰੋਂ ਉਹ ਐਂਟਰੀ ਲੈਣ ਦੀ ਜਾਂ ਕਹਿ ਲਈਏ ਕਿ ਗੋਲੀਬਾਰੀ ਕਰਨ ਦੀ ਜਾਂ ਆਪਣੇ ਡਰੋਨ ਰਾਹੀਂ ਆਉਣ ਦੀ ਕੋਸ਼ਿਸ਼ ਜ਼ਰੂਰ ਕਰਦਾ ਗਾ।
ਹੂੰ
ਤਾਂ ਪਰ ਜਿਹੜੀ ਭਾਰਤ ਸਰਕਾਰ ਹੈਗੀ ਆ ਤੇ ਜਿਹੜੀ ਪੰਜਾਬ ਸਰਕਾਰ ਹੈਗੀ ਆ, ਉਹਨਾਂ ਵੱਲੋਂ ਭਰੋਸਾ ਜਤਾਇਆ ਗਿਆ ਕਿ ਦੇਖੋ, ਡਰਨ ਦਾ ਕੋਈ ਲੋੜ ਨਹੀਂ ਹੈ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਇੰਡੀਅਨ ਆਰਮੀ ਤੁਹਾਡੇ ਨਾਲ ਖੜ੍ਹੀ ਹੈ। ਪਰ ਇਸ ਵਿਚਾਲੇ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਆ ਜਾਂਦਾ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਮੌਕ ਡਰਿਲਸ ਨੇ ਉਹ ਕੰਟੀਨਿਊ ਰਹਿਣਗੀਆਂ, ਜਿਹੜੇ ਰਾਤ ਨੂੰ ਆਪਾਂ ਬਲੈਕਆਊਟ ਚੱਲਦੇ ਨੇ ਉਹ ਬਲੈਕਆਊਟ ਜਾਰੀ ਰਹਿਣਗੇ ਜਿੰਨਾ ਟਾਈਮ ਮਾਹੌਲ ਪੂਰਾ ਸ਼ਾਂਤੀਪੂਰਵਕ ਨਹੀਂ ਹੋ ਜਾਂਦਾ।
ਹੂੰ ਹੂੰ
ਰਾਤ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਬਲੈਕਆਊਟ ਰਿਹਾ, ਮਲੇਰਕੋਟਲਾ ਜ਼ਿਲ੍ਹੇ ਵਿੱਚ ਬਲੈਕਆਊਟ ਰਿਹਾ।
ਹੂੰ
ਤਾਂ ਇਸ ਤਰ੍ਹਾਂ ਦੇ ਜਿਹੜੇ ਬਲੈਕਆਊਟਸ ਨੇ ਉਹ ਕਹਿੰਦੇ ਚੱਲਦੇ ਰਹਿਣਗੇ, ਮੌਕ ਡਰਿਲਸ ਡਰਿਲਸ ਵੀ ਅਸੀਂ ਕਰਦੇ ਰਹਾਂਗੇ ਜਿੰਨਾ ਟਾਈਮ ਉਹ ਨਹੀਂ ਹੋ ਜਾਂਦਾ। ਪਰ ਜਿਵੇਂ ਕਹਿ ਲਈਏ ਕਿ ਜ਼ਿੰਦਗੀ ਪਟੜੀ 'ਤੇ ਆਈ ਆ, ਲੋਕ ਪਟੜੀ 'ਤੇ ਆਉਣਾ ਸਟਾਰਟ ਹੋਏ ਨੇ, ਆਪਦਾ ਕੁਛ ਕੋਈ ਟਰੱਕਾਂ ਰਾਹੀਂ, ਕੋਈ ਟਰਾਲੀਆਂ ਰਾਹੀਂ, ਕੋਈ ਟੈਂਪੋ ਰਾਹੀਂ, ਕਿਵੇਂ ਨਾ ਕਿਵੇਂ ਸਾਰੇ ਪਹੁੰਚ ਰਹੇ ਨੇ।
ਹੂੰ
ਦੇਖਣਾ ਹੋਏਗਾ ਕਿ ਜਿਹੜਾ ਮਾਹੌਲ ਆ ਉਹ ਅਸ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਸੁਖਾਵਾਂ ਹੋਵੇ, ਲੋਕ ਆਪਦੇ ਘਰਾਂ ਦੇ ਵਿੱਚ ਵਾਪਸ ਪਰਤਣ ਅਤੇ ਬੱਚੇ ਉਹਨਾਂ ਦੇ ਸਕੂਲ ਪੜ੍ਹਨ ਜਾਣ।
ਬਿਲਕੁਲ। ਹੂੰ
ਸਕੂਲ ਅੱਜ ਖੋਲ੍ਹ ਦਿੱਤੇ ਗਏ ਨੇ, ਤਿੰਨ ਦਿਨ ਬੰਦ ਰਹੇ ਸਕੂਲ, ਸਕੂਲ ਖੋਲ੍ਹ ਦਿੱਤੇ ਗਏ ਨੇ।
ਹੂੰ ਹੂੰ
ਔਰ ਜਿਹੜੇ ਬਾਕੀ ਸਰਹੱਦੀ ਇਲਾਕਿਆਂ ਦੇ ਸਕੂਲ ਨੇ ਉਹ ਵੀ ਖੁੱਲ੍ਹ ਜਾਣ ਅਤੇ ਖੁੱਲ੍ਹ ਖੁੱਲ੍ਹ ਵੀ ਗਏ ਨੇ, ਮੇਰੇ ਖਿਆਲ ਤੁਸੀਂ ਖਬਰ ਵੀ ਕੀਤੀ ਆ, ਅਤੇ ਖੋ ਉਹ ਖੁੱਲ੍ਹ ਵੀ ਗਏ ਨੇ ਅਤੇ ਆਮ ਜਨਤਾ ਜਿਹੜੀ ਆ ਉਹ ਸੁਰੱਖਿਅਤ ਫੀਲ ਕਰੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ, ਜੇ ਪੰਜਾਬ ਦੀ ਗੱਲ ਕਰ ਹੀ ਰਹੇ ਹਾਂ ਤੇ ਪੰਜਾਬ ਦੇ ਵਿੱਚ ਬੀਬੀਐਮਬੀ ਦਾ ਮਸਲਾ ਬੜੇ ਦਿਨਾਂ ਤੋਂ ਚਰਚਾ ਦੇ ਵਿੱਚ ਹੈ, ਤੇ ਇੱਥੇ ਹੀ ਹੁਣ ਮੁੱਖ ਮੰਤਰੀ ਮਾਨ ਦਾ ਇਹ ਬਿਆਨ ਵੀ ਆ ਜਾਂਦਾ ਹੈ, ਉਹ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਯੂਨੀਅਨ ਕਿੱਥੇ ਨੇ ਜੋ ਰੌਲਾ ਪਾਉਂਦੀਆਂ ਕਿ ਅਸੀਂ ਪੰਜਾਬ ਦੇ ਹੱਕ ਲਈ ਖੜੇ ਹਾਂ, ਕਿਉਂ ਨਹੀਂ ਹੁਣ ਅੱਗੇ ਆ ਰਹੇ?
ਹੂੰ ਜੀ। ਹੂੰ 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 ਦੇਖੋ, ਇਹ ਪਹਿਲੀ ਗੱਲ ਤਾਂ ਇੱਕ ਮੈਂ ਕਹਿ ਲਈਏ ਕਿ ਇੱਕ ਨਾ ਮੈਮ ਦੋ ਤਰ੍ਹਾਂ ਦੇ ਇਨਸਾਨ ਹੁੰਦੇ ਨੇ, ਇੱਕ ਇੱਕ ਜ਼ਿੰਮੇਵਾਰੀ ਵਾਲਾ ਕੁਰਸੀ ਵਾਲਾ ਬੰਦਾ ਹੁੰਦਾ, ਇੱਕ ਆਮ ਇਨਸਾਨ ਹੁੰਦਾ।
ਇਸ ਬਿਆਨ ਤੇ ਕੀ ਕਹਿਣਾ? ਹੂੰ
ਜਦੋਂ ਤੁਹਾਡੇ ਕੋਲ ਕੁਰਸੀ ਹੈ, ਤੁਸੀਂ ਇੱਕ ਸਟੇਟ ਨੂੰ ਰੀਪ੍ਰਜੈਂਟ ਕਰਦੇ ਹੋ, ਤੁਸੀਂ ਇੱਕ ਫੁੱਲ ਫਲੈਜ ਸਟੇਟ ਨੂੰ ਰੀਪ੍ਰਜੈਂਟ ਕਰਦੇ ਹੋ, ਜਿਹਦੇ ਕੋਲ ਪੁਲਿਸ ਵੀ ਤੁਹਾਡੇ ਅੰਡਰ ਆ, ਪ੍ਰਸ਼ਾਸਨ ਵੀ ਤੁਹਾਡੇ ਅੰਡਰ ਆ, ਸਭ ਕੁਝ ਤੁਹਾਡੇ ਅੰਡਰ ਆ।
ਹੂੰ
ਤੁਸੀਂ ਕੁਝ ਦਿਨ ਪਹਿਲਾਂ ਟਵੀਟ ਕਰਦੇ ਹੋ ਕਿ ਕਿਸਾਨਾਂ ਨੂੰ ਮੇਰੇ ਵੱਲੋਂ ਚੇਤਾਵਨੀ ਆ ਵੀ ਕੋਈ ਧਰਨਾ ਨਾ ਲਗਾਇਆ ਜਾਵੇ, ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਜੇ ਅਜਿਹਾ ਹੁੰਦਾ ਤਾਂ ਅਸੀਂ ਕਾਰਵਾਈ ਕਰਾਂਗੇ, ਫਿਰ ਕਾਰਵਾਈ ਲਈ ਤਿਆਰ ਰਹਿਣ।
ਹੂੰ ਹੂੰ ਬਿਲਕੁਲ ਬਿਲਕੁਲ।
ਪਹਿਲਾ ਪਹਿਲਾ ਸਟੈਪ।
ਹੂੰ
ਦੂਸਰਾ ਸਟੈਪ, ਹੁਣ ਜਦੋਂ ਕਹਿ ਲਈਏ ਕਿ ਪਾਣੀ ਸਿਰ ਉੱਪਰ ਦੀ ਗੁਜ਼ਰ ਗਿਆ, ਹੁਣ ਲੱਗ ਰਿਹਾ ਵੀ ਇਕੱਲਿਆਂ ਤੋਂ ਨਹੀਂ ਸੋਲਵ ਹੋਣਾ, ਯੂਨੀਅਨ ਦੀ ਲੋੜ ਪੈਣੀ ਹੈ, ਹੁਣ ਯੂਨੀਅਨਾਂ ਨੂੰ ਆਵਾਜ਼ ਮਾਰ ਰਹੇ ਨੇ।
ਹੂੰ ਹੂੰ ਹੂੰ
ਅੱਜ ਮੇਰੀ ਉਗਰਾਹਾਂ ਸਾਹਿਬ ਨਾਲ ਗੱਲ ਹੋ ਰਹੀ ਸੀ, ਉਗਰਾਹਾਂ ਸਾਹਿਬ ਕਹਿੰਦੇ ਕਿ ਸਾਨੂੰ ਇੱਕ ਪਾਸੜ ਕਰੋ, ਜਾਂ ਤਾਂ ਕਹਿ ਦਿਓ ਵੀ ਧਰਨੇ ਲਾ ਲਓ, ਅਸੀਂ ਧਰਨਾ ਲਾ ਲੈਂਦੇ ਹਾਂ, ਫਿਰ ਅਸੀਂ ਧਰਨਾ ਇਹੋ ਜਿਹਾ ਲਾਵਾਂਗੇ ਵੀ ਹਰਿਆਣਾ ਵੀ ਦੇਖਦਾ ਰਹਿ ਜੂ, ਰਾਜਸਥਾਨ ਵੀ ਦੇਖਦਾ ਰਹਿ ਜੂ, ਕੇਂਦਰ ਸਰਕਾਰ ਵੀ ਦੇਖਦੀ ਰਹਿ ਜੂ ਵੀ ਧਰਨਾ ਆਹ ਹੁੰਦਾ ਗਾ, ਵੀ ਧਰਨਾ ਕਿਵੇਂ ਲਾਈਦਾ ਸਾਨੂੰ ਪਤਾ ਗਾ, ਵੀ ਉਹ ਗ- ਗੱਲਾਂ ਕਿਵੇਂ ਮਨਾਈ ਦੀਆਂ ਸਾਨੂੰ ਪਤਾ ਗਾ, ਅਸੀਂ ਤਿੰਨ ਖੇਤੀ ਕਾਨੂੰਨ ਵਾਪਸ ਕਰਵਾ ਚੁੱਕੇ ਹਾਂ, ਸਾਨੂੰ ਪਤਾ ਸੀ ਕਿਵੇਂ ਕਰਵਾਏ ਨੇ, ਸਾਨੂੰ ਕੰਮ ਕਰਨਾ ਆਉਂਦਾ ਵਾ।
ਹੂੰ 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 ਸਹੀ ਗੱਲ।
ਪਰ ਤੁਸੀਂ ਇਸ ਤਰ੍ਹਾਂ ਦੇ ਇਲਜ਼ਾਮ, ਇਹਨਾਂ ਨੇ ਮਾਨ ਸਾਹਿਬ ਨੇ ਇਹ ਵੀ ਕਹਿ ਦਿੱਤਾ ਕਿ ਦੁਕਾਨਾਂ ਖੋਲ੍ਹ ਰੱਖੀਆਂ ਨੇ ਇਹਨਾਂ ਨੇ, ਤਾਂ ਇਸ ਤਰ੍ਹਾਂ ਦੇ ਗੈਰ ਜ਼ਿੰਮੇਵਾਰਾਨਾ ਜਿਹੜੇ ਬਿਆਨ ਨੇ ਉਹ ਮੁੱਖ ਮੰਤਰੀ ਨੂੰ ਨਹੀਂ ਦੇਣੇ ਚਾਹੀਦੇ, ਖਾਸ ਕਰਕੇ ਅਜਿਹੇ ਮਾਹੌਲ ਦੇ ਵਿੱਚ ਜਦੋਂ ਇੱਕ ਪਾਸੇ ਜੰਗ ਲੱਗੀ ਹੋਵੇ, ਦੂਸਰੇ ਪਾਸੇ ਗੁਆਂਢੀ ਜਿਹੜੇ ਸੂਬੇ ਨੇ ਆਪਣੇ ਖਿਲਾਫ ਹੋਏ ਖੜ੍ਹੇ ਹੋਣ।
ਹੂੰ ਹੂੰ ਹੂੰ
ਤਾਂ ਹੁਣ ਇੱਕ ਖਬਰ ਚੱਲੀ ਸੀ ਕਿ ਰਾਜਸਥਾਨ ਦੇ ਵਿੱਚ ਪਾਣੀ ਦੇਣ ਲਈ ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਆਦੇਸ਼ ਜਾਰੀ ਕਰ ਦਾਂਗਾ ਕਿ ਰਾਜਸਥਾਨ ਦੇ ਵਿੱਚ ਜਿਹੜੇ ਸਾਡੇ ਸਿਪਾਹੀ ਨੇ ਉਹ ਉੱਥੇ ਉਹਨਾਂ ਨੂੰ ਪਾਣੀ ਦੀ ਲੋੜ ਹੈਗੀ ਆ।
ਹੂੰ
ਤਾਂ ਕਹਿ ਲਈਏ ਕਿ ਸਟੈਂਡ ਸਪਸ਼ਟ ਨਹੀਂ ਹੋ ਰਿਹਾ।
ਹੂੰ
ਤੁਸੀਂ ਇੱਕ ਪਾਸੇ ਕਹਿ ਰਹੇ ਹੋ ਅਸੀਂ ਕਿਸੇ ਹੋਰ ਸੂਬੇ ਕੋਲ ਪਾਣੀ ਦੇਣ ਨੂੰ ਸਾਡੇ ਕੋਲ ਹੈ ਨਹੀਂ, ਤੇ ਦੂਸਰੇ ਪਾਸੇ ਕਹਿ ਰਹੇ ਹੋ ਕਿ ਅਸੀਂ ਰਾਜਸਥਾਨ ਨੂੰ ਪਾਣੀ ਦੇਣ ਲਈ ਤਿਆਰ ਹਾਂ।
ਹੂੰ ਬਿਲਕੁਲ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਜੇ ਧਰਨਾ ਲਾਇਆ ਮੈਂ ਕਾਰਵਾਈ ਕਰੂੰਗਾ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਤੁਸੀਂ ਧਰਨਾ ਕਿਉਂ ਨਹੀਂ ਸਾਡੇ ਨਾਲ ਲਾ ਰਹੇ ਆ ਕੇ। ਤਾਂ ਮੈਂ ਕਹਿਣਾ ਵੀ ਇਹ ਆਪਦੇ ਆਪ 'ਚ ਸਰਕਾਰ ਕਨਫਿਊਜ਼ ਹੋਈ ਪਈ ਆ ਕਿ ਅਸੀਂ ਕਿਹੜਾ ਬਿਆਨ ਕਦੋਂ ਦੇਣਾ ਔਰ ਕਿਹੜੇ ਬਿਆਨ ਦਾ ਕੀ ਮਾਇਨਾ ਨਿਕਲਦਾ।
ਹੂੰ ਹੂੰ
ਹੁਣ ਜੇ ਧਰਨਿਆਂ ਉੱਤੇ ਰੋਕ ਲਾ ਦਿੱਤੀ ਫਿਰ ਤੁਸੀਂ ਕਿਉਂ ਉਮੀਦ ਕਰਦੇ ਹੋ?
ਹੂੰ
ਫਿਰ ਤੁਸੀਂ ਨਾ ਉਮੀਦ ਕਰੋ। ਉਗਰਾਹਾਂ ਸਾਹਿਬ ਕਹਿੰਦੇ ਹੁਣ ਮਾਨ ਸਾਹਿਬ ਦੇ ਕਹਿਣ ਤੇ ਜਥੇਬੰਦੀ ਚੱਲਣ ਨਹੀਂ ਹੈ, ਅਸੀਂ ਮਾਨ ਸਾਹਿਬ ਦੇ ਕਹੇ ਜਥੇਬੰਦੀਆਂ ਨਹੀਂ ਚਲਾਉਣੀਆਂ।
ਹੂੰ ਹੂੰ
ਹੁਣ ਉਹਨਾਂ ਨੇ ਉਗਰਾਹਾਂ ਸਾਹਿਬ ਨੇ ਇੱਕ ਵੱਡਾ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਇੱਕ ਲੇਡੀਜ਼ ਅਧਿਆਪਕ ਸੀਗੀ, ਉਹਦੇ ਕੋਲੇ ਤੇਰਾਂ ਮਹੀਨਿਆਂ ਦੀ ਬੱਚੀ ਆ, ਉਹਦੇ ਗੋਦੀ ਚੱਕੀ ਹੋਈ ਆ, ਤਿੰਨ ਬੰਦੇ ਉਹਨਾਂ ਨਾਲ ਹੋਰ ਨੇ, ਉਹਨਾਂ ਨੂੰ ਚੱਕ ਕੇ ਜੇਲ੍ਹ ਸੁੱਟਤਾ।
ਹੂੰ ਹੂੰ
ਅਸੀਂ ਹਾਲ ਚਾਲ ਪੁੱਛਣ ਲਈ ਸਾਡੀ ਜਥੇਬੰਦੀ ਉਹਨਾਂ ਕੋਲ ਪਹੁੰਚੀ, ਸਾਡੇ ਚੱਕ ਚਾਰ ਬੰਦੇ ਚੱਕ ਕੇ ਉਹਨਾਂ ਜੇਲ੍ਹ ਬਠਿੰਡਾ ਜੇਲ੍ਹ ਦੇ ਦਿੱਤੇ।
ਹੂੰ
ਤਾਂ ਅਸੀਂ ਕਿਵੇਂ ਭਰੋਸਾ ਕਰ ਲਈਏ ਕਿ ਸਾਡੀ ਪਿੱਠ ਛੁਰਾ ਮਾਰਿਆ ਗਿਆ? ਪਹਿਲਾਂ ਇੱਕ ਬੈਠਕ ਕੀਤੀ ਗਈ, ਉਹ ਬੈਠਕ ਦੇ ਵਿੱਚ ਅਸੀਂ ਤਾਂ ਗੱਲਬਾਤ ਕਰਨ ਲਈ ਪਹੁੰਚੇ, ਸਾਨੂੰ ਹਿਰਾਸਤ 'ਚ ਲੈ ਲਿਆ ਗਿਆ।
ਹਾਂ
ਅਸੀਂ ਕੋਈ ਕਾਰਵਾਈ ਕਰਨ ਦੀ ਕੋਈ ਅਪੀਲ ਕਰਦੇ ਹਾਂ, ਪੋਸਟ ਪਾਉਂਦੇ ਹਾਂ ਜਾਂ ਲਾਈਵ ਹੁੰਦੇ ਹਾਂ, ਸਾਨੂੰ ਘਰ 'ਚ ਨਜ਼ਰਬੰਦ ਕਰ ਦਿੱਤਾ ਜਾਂਦਾ।
ਹੂੰ
ਅਸੀਂ ਬਾਰਡਰ ਦੇ ਉੱਪਰ ਬੈਠੇ ਸੀਗੇ ਧਰਨਾ ਲਾ ਕੇ ਕਿ ਸਾਡੀ ਜਿਹੜੀ ਐਮ ਐਸ ਪੀ ਦੀ ਗਰੰਟੀ ਆ ਉਹਨੂੰ ਯਕੀਨੀ ਬਣਾਇਆ ਜਾਵੇ, ਤਾਂ ਉੱਥੋਂ ਸਾਨੂੰ ਜਿਹੜੀ ਪੁਲਿਸ, ਪੰਜਾਬ ਪੁਲਿਸ, ਉਹਨੇ ਖੇਡ ਦਿੱਤਾ ਗਿਆ। ਪੰਜਾਬ ਪੁਲਿਸ ਵੱਲੋਂ ਸਾਡੇ ਟਰਾਲੀਆਂ ਕਹਿ ਲਈਏ ਖੋਹ ਲਈਆਂ ਗਈਆਂ ਜਾਂ ਸਾਨੂੰ ਉੱਥੋਂ ਉਖਾੜ ਦਿੱਤਾ ਗਿਆ।
ਹੂੰ
ਤਾਂ ਉਹ ਕਹਿੰਦੇ ਵੀ ਜੇ ਤਾਂ ਸਾਡੇ ਨਾਲ ਚੱਲਣਾ ਫਿਰ ਤਾਂ ਸਾਨੂੰ ਨਾਲ ਲੈ ਕੇ ਚੱਲੋ, ਸਾਨੂੰ ਕਿਸੇ ਪਾਸੇ ਵੀ ਹੋਰ ਨਾ ਰੱਖੋ।
ਹੂੰ
ਉਹਨਾਂ ਇੱਕ ਹੋਰ ਮੈਂ ਗੱਲ ਐਡ ਔਨ ਕਰ ਦਿੰਦਾ। ਉਹਨਾਂ ਨੇ ਕਿਹਾ ਕਿ ਜਦੋਂ ਆਲ ਪਾਰਟੀ ਮੀਟਿੰਗ ਹੋਈ ਸੀ ਤਾਂ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਸੀ ਕਿ ਆਲ ਪਾਰਟੀ ਮੀਟਿੰਗ ਤਾਂ ਕਰ ਰਹੇ ਹੋ, ਕਿਸਾਨ ਵੀ ਅਹਿਮ ਭੂਮਿਕਾ ਨਿਭਾਉਂਦੇ ਨੇ, ਕਿਸਾਨ ਜਥੇਬੰਦੀ ਨੂੰ ਕਿਉਂ ਨਹੀਂ ਸੱਦਿਆ ਗਿਆ?
ਹੂੰ ਹੂੰ
ਤਾਂ ਉਹਨਾਂ ਨੇ ਕਿਹਾ ਕਿ ਇਹ ਪਾਰਟੀਆਂ ਦੀ ਮੀਟਿੰਗ ਆ, ਨਾ ਕਿ ਜਥੇਬੰਦੀਆਂ ਦੀ।
ਹੂੰ
ਉਹ ਕਹਿੰਦੇ ਵੀ ਜਥੇਬੰਦੀ ਪਾਰਟੀ ਤੇ ਜਥੇਬੰਦੀ ਨੂੰ ਇੱਕ ਹੀ ਇੱਕੋ ਹੀ ਮਾਇਨੇ ਰੱਖਿਆ ਜਾ ਸਕਦਾ ਗਾ। ਹਾਂ, ਇੰਨਾ ਕੁ ਵੀ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ ਰਾਜਨੀਤਿਕ ਹੁੰਦੀਆਂ ਨੇ, ਜਥੇਬੰਦੀਆਂ ਰਾਜਨੀਤਿਕ ਨਹੀਂ ਹੁੰਦੀਆਂ, ਪਰ ਲੋਕਾਂ ਦਾ ਲੋਕਾਂ ਉੱਤੇ ਇੰਪੈਕਟ ਦੋਨਾਂ ਦਾ ਹੀ ਪੈਂਦਾ, ਚਾਹੇ ਉਹ ਰਾਜਨੀਤਿਕ ਆ ਚਾਹੇ ਉਹ ਗੈਰ ਰਾਜਨੀਤਿਕ ਆ।
ਹੂੰ ਹੂੰ ਬਿਲਕੁਲ।
ਹੁਣ ਦੇਖਣ ਦਾ ਵਿਸ਼ਾ ਹੋਏਗਾ ਕਿ ਜਿਹੜੇ ਉਗਰਾਹਾਂ ਸਾਹਿਬ ਵਰਗੇ ਜਿੰਨੀਆਂ ਵੀ ਯੂਨੀਅਨ ਹੈਗੀਆਂ ਨੇ, ਚਾਹੇ ਉਹ ਰਾਜਨੀਤਿਕ ਨੇ ਜਾਂ ਗੈਰ ਰਾਜਨੀਤਿਕ, ਕਿਉਂਕਿ ਜਿਹੜੀ ਭਾਰਤੀ ਕਿਸਾਨ ਯੂਨੀਅਨ ਹੈਗੀ ਆ ਉਹ ਦੋ ਦੋ ਬਣ ਚੁੱਕੀਆਂ ਨੇ, ਇੱਕ ਰਾਜਨੀਤਿਕ ਹੈ ਜਿਹੜੀ ਵੋਟਾਂ 'ਚ ਇਲੈਕਸ਼ਨ ਲੜਦੀ ਆ, ਇੱਕ ਗੈਰ ਰਾਜਨੀਤਿਕ ਹੈ ਜਿਹੜੀ ਇਲੈਕਸ਼ਨ ਦੇ ਵਿਰੋਧ 'ਚ ਹੈ ਵੀ ਭਾਰਤੀ ਕਿਸਾਨ ਯੂਨੀਅਨ ਨੂੰ ਇਲੈਕਸ਼ਨ ਨਹੀਂ ਲੜਨੀ ਚਾਹੀਦੀ।
ਹੂੰ ਹੂੰ ਹੂੰ
ਜਿਵੇਂ ਰਾਜੇਵਾਲ ਸਾਹਿਬ ਨੇ ਉਹ ਇਲੈਕਸ਼ਨ ਲੜਨ ਦੇ ਹੱਕ 'ਚ ਹੈਗੇ ਨੇ, ਉਗਰਾਹਾਂ ਸਾਹਿਬ ਹੋ ਗਏ ਜਾਂ ਆਪਣੇ ਦੂਜੇ ਹੋਰ ਜਿੰਨੇ ਵੀ ਵਿਅਕਤੀ ਹੈਗੇ ਨੇ ਉਹ ਇਹਦੇ ਹੱਕ 'ਚ ਨਹੀਂ ਹੈਗੇ।
ਹੂੰ
ਤਾਂ ਦੇਖਣਾ ਹੋਏਗਾ ਕਿ ਹੁਣ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਪਹਿਲਾ ਬਿਆਨ ਆ ਵੀ ਧਰਨੇ ਨਾ ਲਾਓ, ਉਹ ਡਿਲੀਟ ਹੁੰਦਾ, ਜਾਂ ਜਿਹੜਾ ਆ ਨਵਾਂ ਬਿਆਨ ਆਇਆ ਕਿ ਇੱਕ ਫੈਸਲੇ ਆਪ ਕਰਦੀਆਂ ਨੇ ਜਾਂ ਦੁਕਾਨਾਂ ਖੋਲ੍ਹ ਰੱਖੀਆਂ ਨੇ, ਇਹ ਡਿਲੀਟ ਹੁੰਦਾ ਦੇਖਣ ਦਾ ਵਿਸ਼ਾ ਹੈ।
ਬਿਲਕੁਲ। ਸੋ ਇਹ ਸੀ ਕੁਝ ਪੰਜਾਬ ਤੇ ਦੇਸ਼ ਨਾਲ ਜੁੜੇ ਅਹਿਮ ਮਸਲੇ, ਜਿਸ ਦੇ ਉੱਪਰ ਅੱਗੇ ਕੀ ਹੁੰਦਾ ਹੈ, ਮੁੱਖ ਮੰਤਰੀ ਮਾਨ ਕੀ ਫੈਸਲਾ ਲੈਂਦੇ ਆ ਤੇ ਪੰਜਾਬ ਭਾਰਤ ਸਰਕਾਰ ਦੇ ਵੱਲੋਂ ਕੀ ਕੁਝ ਕੀਤਾ ਜਾਂਦਾ ਇਸ ਤੇ, ਇਹ ਵੀ ਇਹ ਵੀ ਅਸੀਂ ਅੱਗੇ ਦੱਸਾਂਗੇ। ਲਗਾਤਾਰ ਹੋਰ ਅਪਡੇਟਸ ਲਈ ਬਣੇ ਰਹੋ can Tv Punjabi ਦੇ ਨਾਲ।